ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਮੁੱਲਾਂਪੁਰ ਸ਼ਹਿਰ ਤੋਂ ਇੱਕ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਬਾਰਾਂ ਵਿਸਵੇ ਛੇ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੇ ਵੀ ਮਾਤਾਵਾਂ, ਭੈਣਾਂ ਤੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਆ ਦੇਖੋ ਜੀ, ਖੁੱਲੀ ਡੁੱਲੀ ਗਲੀ ਆ ਪੂਰੀ, ਪੱਚੀ ਫੁੱਟ ਦੀ ਗਲੀ ਲੱਗਦੀ ਹੈ ਘਰ ਨੂੰ ਤੇ ਦੋ ਗੇਟ ਲੱਗੇ ਹੋਏ ਆ ਜਿਹੜੇ ਮੇਨ ਗੇਟ, ਇੱਕ ਦਸ ਫੁੱਟ ਦਾ ਗੇਟ ਲੱਗਿਆ ਹੋਇਆ, ਇੱਕ ਚਾਰ ਫੁੱਟ ਦਾ ਗੇਟ। ਤੇ ਆਹ ਦੇਖੋ, ਪੂਰਾ ਖੁੱਲਾ ਡੁੱਲਾ ਮਾਹੌਲ ਆ। ਗਲੀ ਦੇ ਲਾਸਟ ਤੇ ਕੋਠੀ ਬਣੀ ਹੋਈ ਆ। ਮੇਨ ਗੇਟ ਤੋਂ ਐਂਟਰੀ ਕਰਦੇ ਸਾਰ ਲੈਫਟ ਸਾਈਡ ਤੇ ਕਿਚਨ ਗਾਰਡਨ। ਇੱਥੇ ਇਹਨਾਂ ਨੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਜੀ, ਵੀ ਵਧੀਆ ਚੀਜ਼ ਆ। ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ, ਘਰਾਂ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਆ। ਤੁਹਾਨੂੰ ਪਤਾ ਰੇਹਾਂ ਸਪਰੇਆਂ ਹੀ ਪਾਈ ਜਾਂਦੇ ਆ, ਵੀ ਹਰੇਕ ਘਰ 'ਚ ਹੋਵੇ ਤਾਂ ਬਹੁਤ ਵਧੀਆ ਚੀਜ਼ ਆ ਇਹ। ਆਹ ਆ ਗਈ ਛੋਟੀ ਜਿਹੀ ਇੱਕ ਪਾਰਕ, ਇੱਥੇ ਘਾਹ ਘੂਹ ਲੱਗਿਆ ਹੋਇਆ ਹੈਗਾ। ਤੇ ਰੇਟ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕੋਈ ਗੱਲ ਨਹੀਂ। ਤੇ ਲੋਕੇਸ਼ਨ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ, ਇਹ ਮੁੱਲਾਂਪੁਰ ਸ਼ਹਿਰ ਤੋਂ ਜਿਹੜਾ ਮੇਨ ਬਾਜ਼ਾਰ ਆ, ਬਾਜ਼ਾਰ ਤੋਂ ਥੋੜ੍ਹੀ ਦੂਰ ਹੀ ਹੈ ਘਰ। ਪੈਦਲ ਜਾਣ ਨੂੰ ਵੀ ਦਸ ਕੁ ਮਿੰਟ ਹੀ ਲੱਗਦੇ ਆ ਬਾਜ਼ਾਰ 'ਚ, ਜ਼ਿਆਦਾ ਦੂਰ ਨਹੀਂ ਕੋਈ। ਆ ਗਿਆ ਜੀ ਲੈਟਰਿਨ ਬਾਥਰੂਮ, ਇਹਦੇ ਵਿੱਚ ਵੀ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਨੇ, ਕਲਰ ਪੇਂਟ ਹੋਇਆ ਵਾ ਤੇ ਸਿੰਪਲ ਸ਼ੀਟ ਲੱਗੀ ਹੋਈ ਹੈ ਜੀ ਇੱਥੇ। ਜਿਹੜੀ ਪ੍ਰੋਪਰ ਲੋਕੇਸ਼ਨ ਹੁੰਦੀ ਨਾ ਘਰ ਦੀ, ਉਹ ਆਪਾਂ ਹੁਣ ਤਾਂ ਨਹੀਂ ਦੱਸਦੇ ਜੀ, ਬਹੁਤ ਸਾਰੇ ਕਸਟਮਰ ਸਿੱਧੇ ਹੀ ਜਾਣ ਲੱਗ ਜਾਂਦੇ ਆ। ਇਹ ਕੰਮ ਗਲਤ ਹੁੰਦਾ ਹਨਾ। ਹੁਣ ਕੀ ਪਤਾ ਘਰੇ ਕੌਣ ਆ ਕੌਣ ਨਹੀਂ, ਤੇ ਅਗਲਾ ਜਾ ਕੇ ਬਾਹਰ ਖੜਕਾ ਲੈਂਦਾ ਵੀ ਹਾਂਜੀ ਤੁਹਾਡਾ ਘਰ ਵਿਕਾਊ ਆ ਹਨਾ, ਤੇ ਇੱਦਾਂ ਦਿੱਕਤ ਆਉਂਦੀ ਫਿਰ। ਉਹ ਸਾਹਮਣੇ ਇੱਕ ਗੇਟ ਦਿਖਦਾ ਜੀ ਬੈਕ ਸਾਈਡ ਦੀ ਕੋਠੀ ਦੇ, ਦੋ ਰਾਹ ਲੱਗਦੇ ਆ ਕੋਠੀ ਨੂੰ, ਉਹ ਵੀ ਤੁਹਾਨੂੰ ਬਾਅਦ ਚ ਦਿਖਾਉਂਦੇ, ਪਹਿਲਾਂ ਕੋਠੀ ਦਿਖਾ ਦਈਏ ਜੀ ਆਪਾਂ। ਆ ਮੂਹਰੇ ਬਰਾਂਡਾ ਬਣਿਆ ਹੋਇਆ ਇੱਕ, ਤੇ ਆ ਗਈ ਜੀ ਲੌਬੀ, ਵਧੀਆ ਖੁੱਲੀ ਡੁੱਲੀ ਲੌਬੀ ਬਣੀ ਹੋਈ ਆ। ਤੇ ਇਹਦੇ ਲੈਫਟ ਸਾਈਡ ਤੇ ਆ ਗਿਆ ਜੀ ਡਰਾਇੰਗ ਰੂਮ, ਇਹਦੇ 'ਚ ਦੋ ਵਿੰਡੋ ਦਿੱਤੀਆਂ ਹੋਈਆਂ, ਡਾਊਨ ਸੀਲਿੰਗ ਹੋਈ ਵੀ ਆ ਜੀ, ਵਧੀਆ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ ਤੇ ਇੱਕ ਗੇਟ ਦਿੱਤਾ ਹੋਇਆ ਬਾਹਰਲੀ ਸਾਈਡ ਤੇ। ਆਹ ਸਾਹਮਣੇ ਪਰਦਾ ਪਾਇਆ ਹੋਇਆ ਦਿਸਦਾ ਜੀ, ਆਹ ਗੇਟ ਆ ਜੀ। ਤੇ ਵਧੀਆ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਬਣਿਆ ਹੋਇਆ ਇਹ। ਇਹਦੇ ਨਾਲ ਹੀ ਆ ਗਿਆ ਜੀ ਪੂਜਾ ਰੂਮ। ਆਹ ਦੇਖੋ, ਆਹ ਆ ਗਿਆ ਪੂਜਾ ਰੂਮ, ਇਹਦੇ ਵਿੱਚ ਵੀ ਕਲਰ ਪੇਂਟ ਵਗੈਰਾ ਹੋਇਆ ਵਾ ਤੇ ਵਧੀਆ, ਕੋਈ ਸਲਾਬ ਸਲੂਬ ਨਹੀਂ ਕਿਸੇ ਪਾਸਿਓਂ, ਪੂਰੀ ਵਧੀਆ ਕੋਠੀ ਆ, ਠੋਸ ਕੋਠੀ ਆ ਜੀ। ਤੇ ਆ ਗਿਆ ਜੀ ਨਾਲ ਹੀ ਸਟੋਰ ਇਹਦੇ, ਸਟੋਰ ਵੀ ਵਧੀਆ ਖੁੱਲ੍ਹਾ ਡੁੱਲਾ ਸਟੋਰ ਆ। ਇੱਥੇ ਵਧੀਆ ਪੇਟੀਆਂ ਪੂਟੀਆਂ ਲੱਗ ਸਕਦੀਆਂ ਆਪਣੀਆਂ ਤੇ ਨਾਲ ਹੀ ਅਲਮਾਰੀਆਂ ਅਲਮੂਰੀਆਂ, ਜੋ ਵੀ ਆਪਣਾ ਸਮਾਨ ਆ ਯਾਨੀ ਕਿ ਰੱਖ ਸਕਦੇ ਆਪਾਂ ਵਾਧੂ ਘਾਟੂ ਸਮਾਨ। ਇਹਦੇ ਨਾਲ ਹੀ ਆ ਗਿਆ ਜੀ ਬੈੱਡਰੂਮ ਤੇ ਆ ਸਾਹਮਣੇ ਇੱਕ ਜਗ੍ਹਾ ਛੱਡੀ ਹੋਈ, ਇੱਥੇ ਡਾਈਨਿੰਗ ਟੇਬਲ ਵਗੈਰਾ ਲੱਗ ਸਕਦਾ। ਆ ਗਿਆ ਜੀ ਬੈੱਡਰੂਮ।
ਕਲਰ ਦਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਹੀ ਆ। ਦੇਖੋ ਸਾਹਮਣੇ ਜਿਵੇਂ ਝੜਿਆ ਹੋਇਆ, ਤੇ ਉਹ ਮਾੜਾ ਮੋਟਾ ਤੁਹਾਨੂੰ ਪਤਾ ਕਰਵਾਉਣਾ ਹੀ ਪੈਂਦਾ। ਤੇ ਇਹਦੇ ਨਾਲ ਅਟੈਚ ਬਾਥਰੂਮ ਆ, ਅਟੈਚ ਬਾਥਰੂਮ ਆ ਇੱਥੇ। ਤੇ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਇੱਧਰ ਰੋਸ਼ਨਦਾਨ ਛੱਡਿਆ ਗਿਆ। ਇਹ ਬੈਕ ਸਾਈਡ ਤੇ ਵੀ ਜਗ੍ਹਾ ਛੱਡੀ ਹੋਈ ਇਹਨਾਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਇੱਧਰ ਵਿੰਡੋ ਦਿੱਤੀ ਗਈ ਇੱਕ, ਦੋ ਬੈੱਡਰੂਮ ਬਣੇ ਹੋਏ ਆ, ਲੌਬੀ ਆ, ਕਿਚਨ ਆ, ਡਰਾਇੰਗ ਰੂਮ। ਵਧੀਆ ਜਾਣੀ ਕਿ ਘਰ ਖੁੱਲ੍ਹਾ ਡੁੱਲਾ ਘਰ ਆ ਪੂਰਾ। ਜਿਵੇਂ ਸਿੰਪਲ ਹੈ, ਸਿੰਪਲ ਘਰ ਤੇ ਹੈ ਵਧੀਆ। ਆ ਦੇਖੋ ਜੀ, ਆ ਗਿਆ ਬਾਥਰੂਮ, ਇਹ ਕਾਮਨ ਬਾਥਰੂਮ ਆ। ਇਹਦੇ ਵਿੱਚ ਵੀ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਰੋਸ਼ਨਦਾਨ ਦਿੱਤਾ, ਟਾਈਲਾਂ ਟੂਲਾਂ ਲੱਗੀਆਂ ਹੋਈਆਂ ਨੇ। ਤੇ ਆ ਗਿਆ ਜੀ ਦੂਜਾ ਬੈੱਡਰੂਮ, ਇਹਦਾ ਕਲਰ ਪੇਂਟ ਸਾਰਾ ਓਕੇ ਆ। ਉਹ ਦੂਜੇ ਕਮਰੇ ਦਾ ਤਾਂ ਜਿਹੜਾ ਆਪਾਂ ਪਹਿਲਾਂ ਕਮਰਾ ਦਿਖਾਇਆ, ਉਹਦਾ ਥੋੜ੍ਹਾ ਜਿਹਾ ਝੜਿਆ ਵਾ ਸੀ ਕਲਰ, ਤੇ ਇਹਦਾ ਸਾਰਾ ਕਲਰ ਕੁਲਰ ਓਕੇ ਆ। ਤੇ ਸਾਹਮਣੇ ਇੱਕ ਵਿੰਡੋ ਦਿੱਤੀ ਗਈ ਆ, ਇੱਕ ਗੇਟ ਛੱਡਿਆ ਹੋਇਆ ਇਹਦੇ ਵਿੱਚੋਂ ਬੈਕ ਸਾਈਡ ਜਾਣ ਲਈ ਕਮਰੇ ਦੇ। ਤੁਹਾਨੂੰ ਦੱਸਿਆ ਸੀ ਬੈਕ ਸਾਈਡ ਵੀ ਜਗ੍ਹਾ ਛੱਡੀ ਹੋਈ ਇਹਨਾਂ ਨੇ। ਲੌਬੀ ਵੀ ਪੂਰੀ ਖੁੱਲ੍ਹੀ ਡੁੱਲੀ ਆ। ਛੱਤ ਦੇ ਉੱਤੇ ਦੇਖੋ ਡਿਜ਼ਾਈਨ ਬਣਿਆ ਹੋਇਆ, ਕੁਛ ਇਦਾਂ ਦਾ ਪੀਓਪੀ ਦਾ ਡਿਜ਼ਾਈਨ ਬਣਿਆ ਹੋਇਆ। ਤੇ ਇੱਧਰ ਆ ਵਾਸ਼ ਬੇਸਿਨ ਲੱਗਿਆ ਹੋਇਆ। ਆ ਜਿਹੜੀ ਸਪੇਸ ਦਿੱਤੀ ਗਈ, ਇੱਥੇ ਬੈੱਡਰੂਮ ਵੀ ਬਣ ਸਕਦਾ ਤੇ ਡਾਈਨਿੰਗ ਟੇਬਲ ਵੀ ਲੱਗ ਸਕਦਾ, ਉਹ ਆਪਣੇ ਹਿਸਾਬ ਨਾਲ ਕਿੱਦਾਂ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਵਿੰਡੋ ਦਿੱਤੀ ਗਈ ਹੈ ਇਹਦੇ ਵਿੱਚ ਵੀ। ਲੋਕੇਸ਼ਨ ਬਹੁਤ ਵਧੀਆ, ਦੋ ਰਸਤੇ ਲੱਗਦੇ ਆ। ਘਰ ਭਾਵੇਂ ਸਿੰਪਲ ਹੀ ਬਣਿਆ, ਉਹਦਾ ਲੋਕੇਸ਼ਨ ਵਧੀਆ ਪੂਰੀ। ਤੇ ਆ ਗਈ ਜੀ ਰਸੋਈ। ਰਸੋਈ ਦੇ ਵਿੱਚ ਵੀ ਸੈਲਫ ਪਈ ਹੋਈ ਆ ਤੇ ਉੱਤੇ ਪੱਥਰ ਲੱਗਿਆ ਹੋਇਆ। ਕਾਰਨਰ ਵਿੰਡੋ ਦਿੱਤੀ ਹੋਈ ਆ ਰਸੋਈ ਦੇ ਵਿੱਚ। ਬਾਕਸ ਵਗੈਰਾ ਨਹੀਂ ਬਣੇ ਹੋਏ, ਬਾਕਸ ਆਪਣੇ ਹਿਸਾਬ ਨਾਲ ਬੰਦਾ ਬਣਾ ਸਕਦਾ ਜਿਹੜਾ ਵੀ ਲਊਗਾ ਜੀ ਕੋਠੀ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਰਸਤਾ ਜਿਹੜਾ ਬੈਕ ਸਾਈਡ ਤੁਹਾਨੂੰ ਦੱਸਿਆ ਸੀ, ਬੈਕ ਸਾਈਡ ਵੀ ਰਸਤਾ ਲੱਗਦਾ। ਫਿਰ ਤੁਹਾਨੂੰ ਛੱਤ ਤੋਂ ਦਿਖਾਉਂਦੇ ਆ ਆਸੇ-ਪਾਸੇ ਦਾ ਮਾਹੌਲ। ਉਦੋਂ ਬਾਅਦ ਆਹ ਦੇਖੋ ਵਿਹੜਾ ਪੂਰਾ ਖੁੱਲ੍ਹਾ ਡੁੱਲਾ ਵਿਹੜਾ ਜੀ, ਚਾਹੇ ਚਾਰ ਪੰਜ ਗੱਡੀਆਂ ਲਾ ਲਓ ਘਰ ਦੇ ਵਿੱਚ ਵੀ, ਰਿਸ਼ਤੇ ਰਿਸ਼ਤੇਦਾਰ ਆ ਜਾਂਦੇ ਨਹੀਂ, ਇੱਕ ਗੱਡੀ ਘਰੇ ਲੱਗ ਜਾਂਦੀ ਹੈ, ਬਾਕੀ ਬਾਹਰ ਖੜ੍ਹੀਆਂ ਰਹਿਣਾ ਨਾ, ਉਵੇਂ ਔਖਾ ਹੋ ਜਾਂਦਾ ਜੀ। ਤੇ ਆਹ ਆ ਗਿਆ ਜੀ ਦੂਜਾ ਗੇਟ। ਆਹ ਬੈਕ ਸਾਈਡ 'ਤੇ ਜਗ੍ਹਾ ਛੱਡੀ ਹੋਈ ਹੈ ਇੱਧਰ। ਇਹ ਵਧੀਆ ਚੀਜ਼ ਹੈ, ਹਵਾਦਾਰ ਆ ਜਾਣੀ ਕਿ ਕੋਠੀ, ਇੱਧਰ ਦੀ ਹਵਾ ਹਵਾ ਵਾਸਤੇ ਵਧੀਆ। ਤੇ ਆਹ ਆ ਗਿਆ ਜੀ ਬੈਕ ਸਾਈਡ ਵਾਲਾ ਰਸਤਾ ਆਪਣਾ। ਇਹ ਵੀ ਵਧੀਆ ਵੀਹ ਬਾਈ ਫੁੱਟ ਦੀ ਗਲੀ ਲੱਗਦੀ ਬੈਕ ਸਾਈਡ 'ਤੇ। ਆਹ ਨਾਲ ਗਰਾਊਂਡ ਆ ਜੀ। ਆਹ ਦੇਖੋ ਇੱਕ ਆਹ ਗਲੀ ਲੱਗਦੀ ਆ ਤੇ ਨਾਲ ਹੀ ਖੇਡਣ ਖੂਡਣ ਵਾਸਤੇ ਗਰਾਊਂਡ ਆ ਵਧੀਆ ਬੱਚਿਆਂ ਲਈ।
ਤੇ ਆਜੋ ਹੁਣ ਚੱਲਦੇ ਛੱਤ ਤੇ, ਛੱਤ ਤੋਂ ਤੁਹਾਨੂੰ ਦਿਖਾਉਂਦੇ ਆਸੇ-ਪਾਸੇ ਦਾ ਮਾਹੌਲ, ਨਾਲੇ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਬਹੁਤ ਸਾਰੇ ਕਸਟਮਰਾਂ ਦੇ ਫੋਨ ਆਉਂਦੇ ਸੀ ਵੀ ਆਪਾਂ ਨੂੰ ਮੁੱਲਾਂਪੁਰ 'ਚ ਘਰ ਚਾਹੀਦਾ। ਇੱਥੇ ਕਾਫੀ ਘਰ ਮਿਲ ਗਏ ਜੀ, ਹੁਣ ਮੁੱਲਾਂਪੁਰ ਦੀਆਂ ਵੀਡੀਓ ਪਾਵਾਂਗੇ ਆਪਾਂ। ਲੁਧਿਆਣਾ, ਮੋਗਾ, ਰਾਏਕੋਟ, ਬਰਨਾਲਾ, ਮੁੱਲਾਂਪੁਰ, ਜਗਰਾਉਂ, ਇੱਥੋਂ ਦੀਆਂ ਵੀਡੀਓ ਪਾਵਾਂਗੇ। ਬਾਕੀ ਹੋਰ ਵੀ ਜੇ ਇਸ ਤੋਂ ਇਲਾਵਾ ਵੀ ਦੂਰ ਦੂਰ ਦੀਆਂ ਆਪਣੇ ਕੋਲ ਵੀਡੀਓ ਆਉਣਗੀਆਂ, ਸਾਰੀਆਂ ਵੀਡੀਓ ਪਾਵਾਂਗੇ ਜੀ ਆਪਾਂ। ਜਿਵੇਂ ਚੰਡੀਗੜ੍ਹ ਹੋਇਆ, ਚੰਡੀਗੜ੍ਹ ਦੇ ਬਹੁਤ ਫੋਨ ਆਉਂਦੇ ਆ, ਚੰਡੀਗੜ੍ਹ ਦੀਆਂ ਵੀਡੀਓ ਜਲਦੀ ਤੋਂ ਜਲਦੀ ਪਾਵਾਂਗੇ ਜੀ। ਬਾਕੀ ਜਿਹੜੇ ਵੀ ਪਰਿਵਾਰ ਆਪਣੇ ਲਈ ਘਰ ਲੱਭ ਰਹੇ ਆ ਤੇ ਉਹ ਆਪਾਂ ਨੂੰ ਦੱਸ ਦਿਆ ਕਰੋ, ਲੋਕੇਸ਼ਨ ਦੱਸ ਦਿਆ ਕਰੋ, ਬਜਟ ਦੱਸ ਦਿਆ ਕਰੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਉਸੇ ਲੋਕੇਸ਼ਨ ਤੇ ਆਪਾਂ ਵਧੀਆ ਘਰ ਲੱਭ ਕੇ ਦਈਏ। ਜਿਹੜੇ ਵੀ ਪਰਿਵਾਰ ਆਪਣੀ ਕੋਠੀ, ਜ਼ਮੀਨ, ਦੁਕਾਨ ਜਾਂ ਮਕਾਨ ਵੇਚਣਾ ਚਾਹੁੰਦੇ ਆ ਜਾਂ ਕਿਰਾਏ ਤੇ ਚੜਾਉਣਾ ਚਾਹੁੰਦੇ, ਉਹ ਵੀ ਆਪਣੇ ਨਾਲ ਸੰਪਰਕ ਕਰਿਆ ਕਰੋ। ਆਪਾਂ ਉਹਨਾਂ ਦੀ ਵੀ ਵੀਡੀਓ ਪਾ ਕੇ ਉਹਨੂੰ ਜਲਦੀ ਤੋਂ ਜਲਦੀ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਕਿਰਾਏ ਤੇ ਚੜਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਸਾਰੇ ਕਸਟਮਰਾਂ ਦੇ ਫੋਨ ਆਉਂਦੇ ਵੀ ਕਿਰਾਏ ਤੇ ਘਰ ਚਾਹੀਦਾ। ਕਿਰਾਏ ਤੇ ਘਰ ਬਹੁਤ ਘੱਟ ਲੱਭਦੇ ਆ ਜੀ। ਬੇਨਤੀ ਆ ਵੀ ਜਿਹੜੇ ਵੀ ਆਪਣੇ ਘਰ ਕਿਰਾਏ ਤੇ ਚੜਾਉਣਾ ਚਾਹੁੰਦੇ ਉਹ ਦੱਸਿਆ ਕਰੋ। ਕਿਰਾਏ ਤੇ ਘਰ ਲੈਣ ਵਾਲੇ ਬਹੁਤ ਕਸਟਮਰ ਹੈਗੇ ਆਪਣੇ ਕੋਲ। ਤੇ ਆਹ ਦੇਖੋ ਜੀ ਆਸੇ-ਪਾਸੇ ਦਾ ਮਾਹੌਲ, ਆਸੇ-ਪਾਸੇ ਪੂਰੀਆਂ ਵਧੀਆ ਕੋਠੀਆਂ ਬਣੀਆਂ ਹੋਈਆਂ। ਤੇ ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਸੱਤਰ ਲੱਖ ਰੁਪਈਆ ਇਹ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਕੋਠੀ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। Thank you ਜੀ।